ਝਪਟਮਾਰਾਂ ਨੇ ਝਪਟ ਮਾਰ ਕੇ ਪਤੀ ਪਤਨੀ ਨੂੰ ਕੀਤਾ ਜ਼ਖਮੀ। ਸੋਹਲ ਅੱਡੇ ਨੇੜੇ ਝਪਟਮਾਰਾਂ ਦੇ ਵੱਲੋਂ ਇੱਕ ਔਰਤ ਦੇ ਕੰਨਾਂ ਵਿੱਚ ਪਈਆਂ ਸੋਨੇ ਦੀਆਂ ਵਾਲੀਆਂ ਲਾਹੁਣ ਉਪਰੰਤ ਪਤੀ ਪਤਨੀ ਨੂੰ ਧੱਕਾ ਮਾਰ ਕੇ ਜ਼ਖਮੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪਾਵਰਕਾਮ ਐਕਸੀਅਨ ਦਫ਼ਤਰ ਧਾਰੀਵਾਲ ਵਿੱਚ ਬਤੌਰ ਕਲਰਕ ਡਿਊਟੀ ਨਿਭਾ ਰਹੀ ਰਾਜਵਿੰਦਰ ਕੌਰ ਨੇ ਦੱਸਿਆ ਕਿ 8 ਸਤੰਬਰ ਨੂੰ ਆਪਣੀ ਡਿਊਟੀ ਕਰਨ ਉਪਰੰਤ ਆਪਣੇ ਪਤੀ ਰਛਪਾਲ ਸਿੰਘ ਦੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਪਿੰਡ ਸੋਹਲ ਜਾ ਰਹੀ ਸੀ ਕਿ ਜਦ ਉਹ ਪੈਟਰੋਲ ਪੰਪ ਸੋਹਲ ਦੇ ਨਜ਼ਦੀਕ ਸਾਈਡ ਤੋਂ ਥੋੜ੍ਹੀ ਪਿੱਛੇ ਪਹੁੰਚੇ ਤਾਂ ਪਿੱਛੋਂ ਆ ਰਹੇ ਦੋ ਮੋਟਰਸਾਈਕਲ ਸਵਾਰਾਂ ਝਪਟਮਾਰਾਂ ਨੇ ਝਪਟ ਮਾਰ ਕੇ ਮੇਰੇ ਕੰਨਾਂ ਵਿੱਚ ਪਈਆਂ ਸੋਨੇ ਦੀਆਂ ਵਾਲੀਆਂ ਲਾਹ ਕੇ ਅਤੇ ਸਾਡੇ ਮੋਟਰਸਾਈਕਲ ਨੂੰ ਧੱਕਾ ਦੇ ਕੇ ਫਰਾਰ ਹੋ ਗਏ ਅਤੇ ਅਸੀਂ ਪਤੀ ਪਤਨੀ ਦੋਨੋਂ ਮੋਟਰਸਾਈਕਲ ਸਮੇਤ ਸੜਕ ਵਿੱਚ ਡਿੱਗ ਜਾਣ ਕਾਰਨ ਜ਼ਖਮੀ ਹੋ ਗਏ, ਜਦ ਕਿ ਸਥਾਨਕ ਲੋਕਾਂ ਨੇ ਤੁਰੰਤ ਇਕੱਠੇ ਹੋ ਕੇ ਸਾਨੂੰ ਇਲਾਜ ਦੇ ਲਈ ਗੁਰਦਾਸਪੁਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਰਛਪਾਲ ਸਿੰਘ ਨੇ ਦੱਸਿਆ ਕਿ ਅਸੀਂ ਇਸ ਸਬੰਧ ਦੇ ਵਿੱਚ ਥਾਣਾ ਧਾਰੀਵਾਲ ਵਿਖੇ ਲਿਖਤੀ ਦਰਖਾਸਤ ਦੇ ਦਿੱਤੀ ਹੈ ਤੇ ਪੁਲਿਸ ਸਹਿਯੋਗ ਕਰ ਰਹੀ ਹੈ ਅਤੇ ਇਨਸਾਫ ਦੀ ਮੰਗ ਕਰਦੇ ਹਾਂ ਕਿ ਝਪਟਮਾਰਾਂ ਨੂੰ ਜਲਦੀ ਕਾਬੂ ਕੀਤਾ ਜਾਵੇ। ਜਦ ਇਸ ਸੰਬੰਧੀ ਥਾਣਾ ਧਾਰੀਵਾਲ ਦੇ ਮੁਖੀ ਇੰਸਪੈਕਟਰ ਹਰਪਾਲ ਸਿੰਘ ਦੇ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਘਟਨਾ ਵਾਲੇ ਸਥਾਨ ਦੇ ਨੇੜੇ ਤੇੜੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਹਨ ਅਤੇ ਜਲਦੀ ਹੀ ਝਪਟਮਾਰਾਂ ਨੂੰ ਕਾਬੂ ਕੀਤਾ ਜਾਵੇਗਾ।
ਮੇਰਾ ਨਾਮ ਰਾਜਿੰਦਰ ਕੌਰ ਹੈ। ਮੈਂ PSPCL ਦਫ਼ਤਰ ਵਿੱਚ ਕਲਰਕ ਵਜੋਂ ਸਰਵਿਸ ਕਰਦੀ ਹਾਂ ਅਤੇ ਅਸੀਂ 5 ਵਜੇ ਛੁੱਟੀ ਤੋਂ ਬਾਅਦ ਮੇਰੇ ਪਤੀ ਮੈਨੂੰ ਨਾਲ ਲੈ ਕੇ ਵਾਪਸ ਆ ਰਹੇ ਸੀ ਘਰ ਨੂੰ ਅਤੇ ਜਿਹੜਾ ਸੋਹਲ ਮੋੜ ਮੁੜਦਾ ਲਿਟਲ ਫਲਾਵਰ ਸਕੂਲ ਦੇ ਕੋਲ, ਉੱਥੇ ਦੋ ਜਾਣੇ ਮੋਟਰਸਾਈਕਲ ਦੇ ਪਿੱਛੋਂ ਹੀ ਸਾਡੇ ਆਣ ਕੇ ਅਤੇ ਉਹਨਾਂ ਨੇ ਮੇਰੇ ਧੌਣ ਨੂੰ ਘੁੱਟ ਕੇ ਤੇ ਵਾਲੀਆਂ ਲਾਹ ਲਈਆਂ ਨੇ ਦੋਨੋਂ ਪੈਟਰੋਲ ਪੰਪ ਦੇ ਕੋਲ, ਅਤੇ ਬਾਅਦ ਵਿੱਚ ਉਹਨਾਂ ਨੇ ਨਾ ਸਾਡੇ ਮੋਟਰਸਾਈਕਲ ਨੂੰ ਲੱਤ ਮਾਰ ਕੇ ਅਤੇ ਸਾਡੇ ਬਹੁਤ ਸਾਰੀਆਂ ਸੱਟਾਂ ਲਾ ਦਿੱਤੀਆਂ।
ਕਿੱਦਣ ਦੀ ਗੱਲ ਹੈ ਜੀ?
ਇਹ ਸੋਮਵਾਰ 8 ਤਰੀਕ, 5 ਵੱਜ ਕੇ 8 ਮਿੰਟ ਦੀ ਗੱਲ ਹੈ। ਦਿੱਤੀ ਐਪਲੀਕੇਸ਼ਨ ਦਿੱਤੀ ਹੈ।
ਉਹ ਸਹਿਯੋਗ ਦੇ ਰਹੇ ਆ ਤਾਂ ਨਹੀਂ, ਉਹ ਨਹੀਂ ਵੇਖੀ ਹੈਗੀ।
ਉਹ ਵੇਖੀ ਨਹੀਂ ਹੈ।
ਅਸੀਂ ਦੇਖਾਂਗੇ ਤੇ ਦੇਖ ਕੇ ਦੱਸਾਂਗੇ। ਉਹ ਸਹਿਯੋਗ ਤਾਂ ਦੇ ਰਹੇ ਆ, ਵੇਖੋ ਕੀ ਕਰਦੇ ਆ, ਪਰ ਉਹਨਾਂ ਨੂੰ ਚਾਹੀਦਾ ਵੀ ਅਗਾਂਹ ਵਾਸਤੇ ਵੀ ਇਹ ਕਿਸੇ ਦਾ ਘਟਨਾ ਨਾ ਇੱਦਾਂ ਦੀ ਹੋਏ। ਹਾਂਜੀ। ਮੈਂ ਰਛਪਾਲ ਸਿੰਘ ਪਿੰਡ ਸੋਹਲ ਤੋਂ ਬੋਲ ਰਿਹਾ ਤੇ ਮੈਂ ਧਾਰੀਵਾਲ ਮਿਸਿਜ਼ ਨਾਲ ਲੈ ਕੇ ਆ ਰਿਹਾ ਸੀ ਤੇ ਰਸਤੇ ਵਿੱਚ ਸੋਹਲ ਨੂੰ ਮੁੜਨ ਲੱਗੇ ਪੈਟਰੋਲ ਪੰਪ ਤੋਂ ਪਹਿਲਾਂ ਦੋ ਜਣੇ ਸਾਡੇ ਲਾਗੇ ਆਏ ਆ ਤੇ ਉਹਨਾਂ ਸਾਡੀ ਮਿਸਰੀ ਵਾਲੀ ਲਾਹ ਕੇ ਤੇ ਮੈਨੂੰ ਧੱਕਾ ਮਾਰ ਕੇ ਸੁੱਟ ਗਏ ਆ। ਇਸ ਸੰਬੰਧ ਵਿੱਚ ਧਾਰੀ ਥਾਣੇ ਵਿੱਚ ਰਿਪੋਰਟ ਵੀ ਕੀਤੀ ਆ। ਉਹ ਸਹਿਯੋਗ ਦੇ ਰਹੇ ਆ, ਕਹਿੰਦੇ ਸੀਸੀਟੀਵੀ ਕੈਮਰੇ ਵੇਖ ਕੇ ਤੇ ਤੁਹਾਨੂੰ ਮਾਮਲਾ ਛੇਤੀ ਨਿਬੇੜ ਦਾਂਗੇ।
ਕਾਹਦੇ ਤੇ
ਹਾਂਜੀ, ਇਹ ਮੋਟਰਸਾਈਕਲ ਤੇ ਆ ਰਹੇ ਸੀ।
ਤੁਹਾਡੇ ਸੱਟਾਂ ਲੱਗੀ?
ਮੇਰੇ ਵੀ ਸੱਟਾਂ ਲੱਗੀਆਂ, ਮੇਰੀ ਲੱਤ 'ਤੇ ਸੱਟ ਲੱਗੀ ਆ, ਮੇਰੇ ਬੁੱਲ ਤੇ ਟਾਂਕੇ ਲੱਗੇ ਆ।
ਕਿੰਨੇ ਜਾਣੇ ਇਹਨਾਂ ਵਾਲੀਆਂ ਨੂੰ?
ਉਹ ਦੋ ਜਾਣੇ ਸੀ, ਦੋਵੇਂ ਮੋਨੇ ਸੀ।
ਕਾਹਦੇ ਤੇ ਸੀ?
ਉਹ ਮੋਟਰਸਾਈਕਲ ਤੇ ਸੀ ਤੇ ਉਹ ਮੋਟਰਸਾਈਕਲ ਤੇ ਇੱਕ ਲੰਮਾ ਸੀ ਮੁੰਡਾ, ਉਹ ਪਿੱਛੇ ਖਲੋ ਕੇ ਨੇ ਵਾਲੀਆਂ ਲਾ ਲਈਆਂ ਤੇ ਧੱਕਾ ਮਾਰ ਕੇ ਸੁੱਟਤਾ।
ਇਹ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਇਹ ਮੰਗ ਕਰਨੇ ਆ ਤੁਹਾਡਾ ਜੇ ਦੋਸ਼ੀਆਂ ਨੂੰ ਫੜਿਆ ਜਾਏ ਤੇ ਸਾਨੂੰ ਇਨਸਾਫ ਦਿਵਾਇਆ ਜਾਏ।